ਖੁਸ਼ੀ ਆ।
ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਨੂੰ ਜਾਂਦੇ ਹੋਏ ਰਸਤੇ ਦਾ ਵਿਊ। ਇਹ ਜੋ ਉੱਚੇ ਪਹਾੜ ਨ ਗ੍ਰੀਨਰੀ ਨਾਲ ਲੱਦੇ ਹੋਏ, ਤਾਂ ਵਿੱਚ ਵਿੱਚ ਆਬਾਦੀ ਵੀ ਆਉਂਦੀ ਆ। ਛੋਟੇ ਛੋਟੇ ਘਰ ਪਹਾੜਾਂ ਦੇ ਪੈਰਾਂ ਦੇ ਵਿੱਚ ਬਣਾਏ ਹੋਏ। ਸਾਰੇ ਯਾਤਰੂ ਜਾਂ ਘੁੰਮਣ ਫਿਰਨ ਦੇ ਮੰਤਵ ਨਾਲ ਜਾ ਰਹੇ ਲੋਕ ਆਪੋ ਆਪਣੇ ਵਹੀਕਲਾਂ ਤੇ, ਕਿਰਾਏ ਦੇ ਵਹੀਕਲਾਂ ਤੇ, ਛੋਟੀਆਂ ਕਾਰਾਂ ਤੋਂ ਲੈ ਕੇ ਟੈਂਪੂ ਟਰੈਵਲ ਤੇ ਦੂਸਰੀਆਂ ਗੱਡੀਆਂ,
ਪਹਾੜ ਵੀ ਬਹੁਤ ਉੱਚਾ ਹੋ ਗਿਆ। ਉਹ ਦਿਖਾਓ ਕੱਲਾ ਸ਼ੋਅ ਕਰਕੇ, ਜ਼ੂਮ ਕਰਕੇ, ਉਹ ਜਿਹੜਾ ਕਹਾ ਖੰਭਾ ਸਿਰੇ ਤੇ ਐ ਚੀਜ਼ਾਂ ਦੇਖਦੇ ਸਿਰੇ ਤੇ ਬਿਜਲੀ ਦਾ ਪ੍ਰਬੰਧ।
ਪੰਜ ਸੀਟਰ ਗੱਡੀਆਂ ਤੋਂ ਲੈ ਕੇ ਬੱਸਾਂ ਤੱਕ ਸਾਰੇ ਜਾ ਰਹੇ ਆ। ਇਹ ਉੱਤਰਾਖੰਡ ਦਾ ਇਹ ਸਾਰਾ ਏਰੀਆ ਹੈ।
ਕਿੰਨੀਆਂ
ਪ੍ਰਕਿਰਤੀ ਨੇ ਕਿਆ ਸੁੰਦਰ ਨਜ਼ਾਰਾ
ਆ ਖੇਤੀ ਵੀ ਆ ਗਈ ਇੱਧਰ, ਖੇਤੀ ਕਰ ਰਹੇ ਆ ਜਿਹੜੇ ਲੋਕ।
ਪੇਸ਼ ਕੀਤਾ ਹੋਇਆ ਹੈ। ਤਾਂ ਇੱਥੇ ਛੋਟੀ ਛੋਟੀ ਖੇਤੀ ਵੀ ਹੋ ਰਹੀ ਹੈ। ਛੋਟੇ ਛੋਟੇ ਖੇਤ ਬਣਾ ਕੇ ਘਰਾਂ ਦੇ ਨੇੜੇ ਖੇਤੀ ਵੀ ਹੋ ਰਹੀ ਹੈ। ਇਹ ਰੋਡ ਦੇ ਉੱਪਰ ਕੰਸਟਰਕਸ਼ਨ ਹੋ ਰਹੀ ਹੈ। ਇਸ ਰਸਤੇ ਦੇ ਵਿੱਚ ਦੇਖਿਆ ਗਿਆ ਕਿ ਪਹਾੜਾਂ ਨੂੰ ਤੋੜ ਤੋੜ ਕੇ ਇੱਥੇ ਆਬਾਦੀ ਵੱਧ ਰਹੀ ਆ। ਇਸ ਨੂੰ ਵਿਕਾਸ ਕਿਹਾ ਜਾਂਦਾ ਵੈਸੇ ਤਾਂ, ਪਰ ਇਹ ਲੱਗਦਾ ਵੀ ਇਸ ਰਫ਼ਤਾਰ ਨਾਲ ਜਿਵੇਂ ਇਹ ਪਹਾੜ ਕੱਟੇ ਜਾ ਰਹੇ ਆ, ਇਹਨਾਂ ਦੇ ਉੱਪਰ ਜੋ ਗਰੀਨਰੀ ਆ ਉਹ ਕੱਟੀ ਜਾ ਰਹੀ ਆ, ਤਾਂ ਲੱਗਦਾ ਵੀ ਥੋੜ੍ਹੇ ਹੀ ਸਮੇਂ ਦੇ ਵਿੱਚ ਇੱਥੇ ਵੀ ਥੱਲੇ ਮੈਦਾਨੀ ਇਲਾਕਿਆਂ ਵਾਂਗ ਚਹਿਲ ਪਹਿਲ ਹੋਊਗੀ ਅਤੇ ਪ੍ਰਦੂਸ਼ਣ ਇੱਥੇ ਵਧੂਗਾ। ਇੱਕ ਹੋਰ ਬੜੀ ਅਜੀਬ ਗੱਲ ਦੇਖੀ ਕਿ ਪਹਾੜਾਂ ਦੇ ਵਿੱਚੋਂ ਪਾਣੀ ਰਿਸ ਰਿਸ ਕੇ ਆ ਰਿਹਾ ਹੈ। ਉਸ ਨੂੰ ਕਲੈਕਟ ਕਰਨ ਵਾਸਤੇ ਛੋਟੀਆਂ ਪਾਈਪਾਂ ਤੋਂ ਲੈ ਕੇ ਵੱਡੀਆਂ ਪਾਈਪਾਂ ਤੱਕ ਪਾ ਕੇ ਉਸ ਨੂੰ ਕਲੈਕਟ ਕੀਤਾ ਜਾਂਦਾ ਅਤੇ ਉਹ ਪਾਣੀ ਹੈ ਜੋ ਬੜਾ ਸ਼ੁੱਧ ਪਾਣੀ ਹੈ ਅਤੇ ਠੰਡਾ, ਬਿਲਕੁਲ ਚਿਲਡ ਵਾਟਰ, ਜਿਵੇਂ ਚਿਲਡ ਵਾਟਰ, ਬਿਲਕੁਲ ਚਿਲਡ ਹੁੰਦਾ ਜਿਸ ਤਰ੍ਹਾਂ, ਇਸ ਤਰ੍ਹਾਂ ਕੁਦਰਤੀ ਪਾਣੀ ਆ। ਲੋਕ ਥਾਂ ਥਾਂ ਤੋਂ ਇਸ ਪਾਣੀ ਨੂੰ ਲੈਂਦੇ ਆ।
ਪਹਾੜ ਵੱਡੇ ਕਿੰਨਾ ਸੋਹਣਾ ਵਿਊ ਆ ਪਹਾੜੀ।
ਇਹ ਜੋ
ਹਨਾ।
ਨਜ਼ਾਰਾ ਹੈ ਇਸ ਉੱਤਰਾਖੰਡ ਦਾ, ਜਿਹਨੂੰ ਦੇਵ ਭੂਮੀ ਵੀ ਕਹਿੰਦੇ ਆ, ਇਸ ਦੇ ਵਿੱਚ ਲੱਗਦਾ ਇਹ ਸਭ ਨੂੰ ਇੱਕ ਵਾਰ ਜ਼ਰੂਰ ਇੱਥੇ ਆਉਣਾ ਚਾਹੀਦਾ, ਇਸ ਖੇਤਰ ਨੂੰ ਦੇਖਣਾ ਚਾਹੀਦਾ। ਅਤੇ ਇਹ ਜੋ ਵਿਊ ਹੈ, ਇਹ ਉੱਚੇ ਪਹਾੜ ਅਤੇ ਉਸਦੇ ਨਾਲ ਮਕਾਨ ਵੀ ਬਣੇ ਹੋਏ ਸੀ ਬੜੇ ਸਿਰ ਸਿਖ ਸਿਖਰ
ਬਿਜਲੀ ਦਾ ਪੋਲ ਤਾਂ ਹਾਂ ਦਿਖਾਓ।
ਤੇ ਦਾਲ ਦਾ ਸਸਤਾ ਨਹੀਂ ਹੈ।
'ਤੇ। ਜੇ ਇੱਥੋਂ ਨਜ਼ਰ ਪੈਂਦੇ ਹੋਣ ਤਾਂ ਸਿਖਰ 'ਤੇ ਬਿਜਲੀ ਦੇ ਪੋਲ, ਖੰਭੇ
ਹਾਂ,
ਘੰਟਾ ਕਢਾ ਲੈਂਦੇ ਕੋਈ ਨਹੀਂ, ਭੈਣ ਦੇ ਪੱਕੀ
ਲੱਗੇ ਹੋਏ ਆ। ਤਾਂ ਇੱਥੇ ਜੋ ਪਹਾੜ ਹੈ, ਇਸਨੇ ਰੋਡ ਨੂੰ ਵਨ ਵੇ ਕਰਤਾ।
ਸਲਾਮ ਹੈ
ਆ ਬਿਜਲੀ ਦਾ ਖੰਭਾ,
ਇੰਜੀਨੀਅਰ ਨੂੰ, ਸਲਾਮ ਹੈ।
ਇਹ ਇੱਥੇ ਬਿਜਲੀ ਦੀ ਸਹੂਲਤ ਵੀ ਆਈ ਹੋਈ ਹੈ ਇਸ ਇਲਾਕੇ ਤੱਕ, ਜਿਹੜਾ ਰਿਸ਼ੀਕੇਸ਼ ਤੋਂ ਚੱਲ ਕੇ ਦੋ ਸੌ ਕਿਲੋਮੀਟਰ ਤੱਕ ਆ ਚੁੱਕੇ ਹੈਗੇ।
ਅੱਧਾ ਘੰਟਾ ਸੌ ਜਾ ਭੈਣ ਮੂਵੀ ਦੇਖ ਲੈ ਲੈ। ਔਰ
ਇਸ ਤੋਂ ਅੱਗੇ ਦਾ ਰਸਤਾ
ਕਿੰਨੀ ਹੋ ਗਈ?
ਚਲਾਉਣੀ ਆਉਂਦੀ ਹੈ ਗੱਡੀ ਤੈਨੂੰ?
ਤੈਅ ਕਰ ਰਹੇ ਹਾਂ।
ਭੈਣ ਚਲਾ ਲਓ ਨਹੀਂ।
ਇਸ ਗੱਡੀ ਦੇ ਵਿੱਚ ਮੇਰੇ ਨਾਲ ਮੇਰੀ ਧਰਮ ਪਤਨੀ ਅਤੇ ਉਹਨਾਂ ਦੀ ਭੈਣ
ਇਹ ਆਤਮਾ ਨੂੰ ਪਰਮਾਤਮਾ ਨਾਲ ਮਿਲਾਊਗਾ।
ਸਹੀ ਗੱਲ ਹੈ, ਖਿਲਾਰ ਲੈ, ਕੋਈ ਨਹੀਂ, ਚਾਹ ਚੂਹ ਪੀ ਲੈ ਯਾਰ।
ਅਤੇ ਹੋਰ ਬਠਿੰਡੇ ਦੇ
ਅਸੀਂ ਤੈਨੂੰ ਆਪ ਹੀ ਨਹੀਂ ਜਾ
ਲੜਕੇ ਜੋ ਇਸ ਯਾਤਰਾ ਹੇਮਕੁੰਟ ਸਾਹਿਬ ਜਾ ਰਹੇ ਆ,
ਚਾਹ ਚੂਹ ਪੀ ਲੈ ਬਾਈ, ਜੇ ਪੀਣੀ ਤਾਂ ਯਾਰ।
ਉਹਨਾਂ ਆਰਾਮ ਕਰ ਲਾ ਆਰਾਮ।
ਉਹਨਾਂ ਨੇ ਇੱਕ ਗੱਡੀ ਦੇ ਵਿੱਚ ਅਸੀਂ ਜਾ ਰਹੇ ਹਾਂ।
ਆਤਮਾ ਨੂੰ ਪਰਮਾਤਮਾ ਨਾਲ ਨਹੀਂ ਮਿਲਾਉਣਾ। ਪਹਿਲਾਂ ਅਸੀਂ ਗੁਰੂਆ ਕੱਲ ਦੇ ਤੁਰੇ, ਸਾਨੂੰ ਨੀਂਦ ਨਹੀਂ ਆਉਂਦੀ ਏ ਥੱਕ ਗਿਆ।
ਅੱਗੇ ਦਾ ਹਾਲ ਫੇਰ ਦੱਸਿਆ ਜਾਊ।